ਬਾਜ ਦੇ ਕੁਝ ਗੁਣ ਨੇ। ਬਾਜ ਦਾ ਪਹਿਲਾ ਗੁਣ ਹੈ ਕਿ ਬਾਜ ਕਦੀ ਵੀ ਪਿੰਜਰੇ 'ਚ ਨਹੀਂ ਪੈਂਦਾ। गुज़र औकात कर लेता है वह कोहों बियाबां में, शाहीं के लिए ज़िल्लत है कार आशियां बंदी। ਜੇ ਬਾਜ ਨੂੰ ਪਿੰਜਰੇ 'ਚ ਪਾਈਏ, ਜਾਂ ਉਹ ਪਿੰਜਰੇ ਨੂੰ ਤੋੜ ਦਿੰਦਾ ਜਾਂ ਆਪ ਮਰ ਜਾਂਦਾ ਜੇ। ਬਾਜ ਦੀ ਦੂਸਰੀ ਖੂਬੀ ਹੈ, ਬਾਜ ਮੁਰਦਾਰ ਨਹੀਂ ਜੇ ਖਾਂਦਾ।
This very.
परवाज़ है दोनों की एक ही फिजा में, करगस का जहां और है, शाहीं का जहां और। ਬਾਜ ਆਪਣਾ ਸ਼ਿਕਾਰ ਆਪ ਕਰਕੇ ਖਾਂਦਾ ਜੇ। ਬਾਜ ਕਦੀ ਨੀਵੀਂ ਜਗ੍ਹਾ ਤੇ ਨਹੀਂ ਜੇ ਬੈਠਦਾ। उकाबी रूह जब बेदार होती है नौजवानी में, नजर उनको आती है अपनी मंजिल आसमानों पर। नहीं तेरा ठिकाना कसरे सुल्तानी के गुंबद पर, तू शाही है बसेरा कर पहाड़ों की चट्टानों पर। ਬਾਜ ਬਹੁਤ ਉੱਚੀ ਜਗ੍ਹਾ ਤੇ ਬੈਠਦਾ ਜੇ, ਨੀਵੀਂ ਜਗ੍ਹਾ ਤੇ ਨਹੀਂ ਜੇ ਬੈਠਦਾ। ਬਾਜ ਦਾ ਅਗਲਾ ਗੁਣ ਹੈ, ਬਾਜ ਕਦੀ ਵੀ ਆਪਣੀ ਜ਼ਿੰਦਗੀ 'ਚ ਢਿੱਲਾਪਨ ਨਹੀਂ ਆਉਣ ਦਿੱਤਾ। हमामों कबूतर का भूखा नहीं मैं, कि है जिंदगी बाज की जायदाना, पलटना झपटना झपट कर लपटना, लहू गर्म रखने का है एक बहाना। ਬਾਜ ਹਮੇਸ਼ਾ ਆਪਣੇ ਖੂਨ ਨੂੰ ਗਰਮ ਰੱਖਦਾ ਜੇ। ਤੇ ਬਾਜ ਦੀ ਜਿਹੜੀ ਆਖਰੀ ਖੂਬੀ ਹੈ, ਬਾਜ ਹਮੇਸ਼ਾ ਹਵਾਵਾਂ ਦੇ ਉਲਟ ਆਪਣੇ ਆਪ ਨੂੰ ਉਡਾਉਂਦਾ ਜੇ। ਦੁਨੀਆ ਇਸ ਪਾਸੇ ਨੂੰ ਜਾ ਰਹੀ ਹੁੰਦੀ ਹੈ, ਬਾਜ ਦੀ ਉਡਾਰੀ ਉਲਟੀ ਹੁੰਦੀ ਹੈ। तू दिए बादी से मत घबरा ऐ उकाब, ये तो चलती है तुझे ऊंचा उठाने के लिए।